ਇਹ ਨਾ ਹੀ ਕੋਈ ਬੋਰਡ ਹੈ, ਨਾ ਹੀ ਕੋਈ ਯੂਨੀਵਰਸਿਟੀ ਹੈ, ਬਲਕਿ ਘਰੇ ਹੀ ਪਤੰਦਰ ਹਜ਼ਾਰਾਂ ਹਜ਼ਾਰ ਰੁਪਏ ਲੈ ਕੇ ਜਾਲੀ ਸਰਟੀਫਿਕੇਟ ਬਣਾਏ ਜਾਂਦੇ ਸੀ। ਕਿਸੇ ਦੀ ਡਿਗਰੀ ਕੱਢੀ ਜਾਂਦੀ ਸੀ ਤੇ ਕਿਸੇ ਦੇ ਦਸਵੀਂ ਬਾਰ੍ਹਵੀਂ ਦੇ ਸਰਟੀਫਿਕੇਟ ਬਣਾਉਂਦੇ ਪਏ ਸਨ, ਜਿਸ ਤੋਂ ਬਾਅਦ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ ਹੈ ਤੇ ਇਹਨਾਂ ਦੋ ਨੌਜਵਾਨਾਂ ਤੋਂ, ਇਹਨਾਂ ਦੋ ਵਿਅਕਤੀਆਂ ਦੇ ਕੋਲੋਂ ਪ੍ਰਿੰਟਰ ਬਰਾਮਦ ਕੀਤੇ ਗਏ ਨੇ। ਇਸ ਦੇ ਨਾਲ ਹੀ ਛੇ ਸੌ ਜਾਲੀ ਸਰਟੀਫਿਕੇਟ ਵੀ ਬਰਾਮਦ ਹੋਏ ਨੇ, ਜੋ ਕਿ ਵਿਦਿਆਰਥੀਆਂ ਦੇ ਭਵਿੱਖ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਸੀ। ਜੀ ਹਾਂ, ਸਿੱਖਿਆ ਨੂੰ ਜਿੱਥੇ ਕਿਹਾ ਜਾਂਦਾ ਹੈ ਕਿ ਸਿੱਖਿਆ ਸਭ ਤੋਂ ਉੱਚੀ ਮੰਨੀ ਜਾਂਦੀ ਹੈ, ਸਭ ਤੋਂ ਉੱਚਾ ਦਰਜਾ ਦਿੱਤਾ ਜਾਂਦਾ ਹੈ, ਉੱਥੇ ਹੀ ਇਹ ਜਿਹੜੇ ਸਨ, ਇਹਨਾਂ ਵਿੱਚੋਂ ਇੱਕ ਪ੍ਰਿੰਸੀਪਲ ਸੀ ਜੋ ਕਿ ਅ, ਹਜ਼ਾਰਾਂ ਰੁਪਏ ਲੈ ਕੇ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਕਰ ਰਿਹਾ ਸੀ। ਇਹ ਗਿਰੋਹ ਬਹੁਤ ਹੀ ਸ਼ਾਤਰ ਤਰੀਕੇ ਦੇ ਨਾਲ ਕੰਮ ਕਰਦਾ ਸੀ ਅਤੇ ਵੱਡੇ ਪੈਮਾਨੇ ਤੇ ਫਰਜ਼ੀ ਸਰਟੀਫਿਕੇਟ ਬਣਾਉਣ ਦਾ ਕੰਮ ਕਰਦਾ ਸੀ। ਤਲਾਸ਼ੀ ਦੇ ਦੌਰਾਨ ਦੋਨਾਂ ਦੋਸ਼ੀਆਂ ਦੇ ਕੋਲੋਂ ਇੱਕ ਪ੍ਰਿੰਟਰ ਸਮੇਤ ਇੱਕ ਕੰਪਿਊਟਰ ਸੈੱਟ ਅਤੇ ਛੇ ਸੌ ਫਰਜ਼ੀ ਜਿਹੜੇ ਸਰਟੀਫਿਕੇਟ ਬਰਾਮਦ ਕੀਤੇ ਗਏ ਨੇ। ਇਸ ਗਿਰੋਹ ਦੇ ਬਾਰੇ ਗੱਲਬਾਤ ਕਰਦੇ ਹੋਏ ਪੁਲਿਸ ਨੇ ਦੱਸਿਆ ਕਿ ਇਸ ਦੇ ਵਿੱਚੋਂ ਅਨੁਰਿਆ- ਅਨੁਰਾਗ ਡਾਬਰ, ਜੋ ਕਿ ਇੱਕ ਸਕੂਲ ਦਾ ਪ੍ਰਿੰਸੀਪਲ ਸੀ, ਵਿਦਿਆਰਥੀਆਂ ਦਾ ਡਾਟਾ ਇਕੱਠਾ ਕਰਦਾ ਸੀ ਅਤੇ ਅ, ਇਸ ਦੇ ਨਾਲ ਹੀ ਅ, ਦੂਜੇ ਆਰੋਪੀ ਨੂੰ ਭੇਜਦਾ ਸੀ, ਜਿਸ ਤੋਂ ਬਾਅਦ ਦੂਜਾ ਆਰੋਪੀ ਕੰਪਿਊਟਰ ਦਾ ਉਪਯੋਗ ਕਰਕੇ ਡਾਟਾ ਤੋਂ ਫਰਜ਼ੀ ਪ੍ਰਮਾਣ ਪੱਤਰ, ਫਰਜ਼ੀ ਸਰਟੀਫਿਕੇਟ ਤਿਆਰ ਕਰਦੇ ਸਨ, ਤਾਂ ਇਸ ਦੇ ਲਈ ਵੀਹ ਹਜ਼ਾਰ ਤੋਂ ਪੱਚੀ ਹਜ਼ਾਰ ਰੁਪਏ ਜਿਹੜੇ ਲਏ ਜਾਂਦੇ ਸਨ। NATION POST ਦੇ ਲਈ ਅਮਨ ਤੱਗੜ ਦੀ ਰਿਪੋਰਟ।
ਹਾਂ ਸਰ, ਇੱਕ ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ, ਕੀ ਮਾਮਲਾ ਕੀ ਹੈ ਸਰਟੀਫਿਕੇਟ ਬਾਰੇ?
ਇਹ ਜੀ ਸਾਡੇ ਸਪੈਸ਼ਲ ਸੈੱਲ ਨੇ ਇੱਕ ਗੈਂਗ ਪਕੜਿਆ ਜੀ, ਜਿਹਦੇ ਵਿੱਚ ਉਹਨਾਂ ਨੇ ਦੋ ਬੰਦੇ ਗ੍ਰਿਫਤਾਰ ਕੀਤੇ, ਜਿਹੜੇ ਕਿ fake certificates C B S E board ਦੇ ਬਣਾ ਕੇ ਲੋਕਾਂ ਨੂੰ ਦਿੰਦੇ ਸੀ ਤੇ ਉਹਨਾਂ ਤੋਂ ਪੈਸੇ ਲੈਂਦੇ ਸੀਗੇ, ਵੀਹ ਵੀਹ ਤੋਂ ਪੱਚੀ ਪੱਚੀ ਹਜ਼ਾਰ ਰੁਪਏ ਦੇ ਵਿੱਚ ਉਹਨਾਂ ਨੂੰ ਵੇਚਦੇ ਸੀਗੇ।
ਜੀ। ਸਰ, ਇਹ ਦੋ ਜਣੇ ਕੌਣ ਹੈ, ਕਿੱਥੇ ਦੇ ਰਹਿਣ ਵਾਲੇ ਆ?
ਇੱਕ ਮਿਸਟਰ ਅਨੁਰਾਗ ਹੈ ਜੀ, ਜਿਹੜੇ ਕਿ ਕਿਸੇ ਪ੍ਰਾਈਵੇਟ ਸਕੂਲ ਦੇ ਪ੍ਰਿੰਸੀਪਲ ਨੇ, ਔਰ ਇੱਕ ਮਿਸਟਰ ਰਾਘਵ ਨੇ, ਜਿਹੜੇ ਕਿ ਅ, ਫਤਿਹਪੁਰੀ ਟਾਂਡਾ ਰੋਡ ਤੇ ਉਹਨਾਂ ਦਾ ਦਫ਼ਤਰ ਸੀ, ਜਿਹੜੇ ਕਿ ਕੰਪਿਊਟਰ ਦੇ ਉੱਤੇ ਉਹਨਾਂ ਨੂੰ ਫੇਕ ਸਰਟੀਫਿਕੇਟ ਬਣਾ ਕੇ ਦਿੰਦੇ।
ਜੀ। ਸਰ, ਪ੍ਰਿੰਸੀਪਲ ਦਾ ਮੇਨ ਕੀ ਰੋਲ ਹੈਗਾ?
ਪ੍ਰਿੰਸੀਪਲ ਜਿਹੜੇ ਸੀਗੇ, ਉਹ ਡਾਟਾ ਸ਼ੇਅਰ ਕਰਦੇ ਸੀਗੇ ਸਟੂਡੈਂਟਸ ਦਾ ਉਹਨਾਂ ਦੇ ਨਾਲ, ਮਿਸਟਰ ਰਾਘਵ ਨਾਲ, ਤੇ ਉਹ ਅੱਗੇ ਫਿਰ ਫੇਕ ਸਰਟੀਫਿਕੇਟ ਬਣਾ ਕੇ ਦਿੰਦੇ ਸੀ।
ਕਿਹੜੇ ਪ੍ਰਿੰਸੀਪਲ ਆ, ਕਿ ਉਹ ਬੱਚਿਆਂ ਨੂੰ ਆਪ ਭੇਜਦੇ ਸੀ ਉੱਥੇ ਜਾਲੀ ਸਰਟੀਫਿਕੇਟ ਬਣਾਉਣ?
ਇਹ ਹਲੇ ਤਫਤੀਸ਼ ਦਾ ਹਿੱਸਾ ਜੀ, ਤਫਤੀਸ਼ ਦੇ ਵਿੱਚ ਆਏਗਾ ਕਿ ਕਿਸ ਤਰ੍ਹਾਂ।
ਪ੍ਰਿੰਸੀਪਲ ਤੇ ਰਾਘਵ ਦਾ ਰਾਬਤਾ ਕਿੱਦਾਂ ਹੋਇਆ ਸਰ?
ਇਹ ਆਪਸ 'ਚ ਇੱਕ ਦੂਜੇ ਦੇ ਜਾਣਕਾਰ ਸੀਗੇ ਜੀ।
ਜੀ, ਰਾਘਵ ਇਹਨਾਂ ਦਾ ਸਟੂਡੈਂਟ ਸੀ?
ਇਹ ਤਫਤੀਸ਼ ਦੇ ਵਿੱਚ ਆਏਗਾ ਜੀ ਵੀ ਕਿ ਉਹਨਾਂ ਦੀ ਆਪਸੀ ਕਿੰਨੀ ਪੁਰਾਣੀ ਅ, ਜਾਣ ਪਛਾਣ ਹੈ ਔਰ ਕੀ ਕਿਸ ਤਰੀਕੇ ਤੋਂ ਕੰਮ, ਕਦੋਂ ਤੋਂ ਕੰਮ
ਹੁਣ ਤੱਕ
ਹੁਣ ਤੱਕ ਕਿੰਨੇ ਸਰਟੀਫਿਕੇਟ ਤੁਹਾਡੇ ਵੱਲੋਂ ਬਰਾਮਦ ਕੀਤੇ ਗਏ, ਹੋਰ ਕੀ ਕੀ ਸਮਾਨ ਕਿਹੜਾ ਬਰਾਮਦ?
ਕਰ ਰਹੇ। ਛੇ ਸੌ ਦੇ ਕਰੀਬ ਸਰਟੀਫਿਕੇਟ ਬਰਾਮਦ ਹੋਏ ਹੈ ਜੀ ਉਹਨਾਂ ਕੋਲੋਂ, ਔਰ ਕੰਪਿਊਟਰ ਔਰ ਪ੍ਰਿੰਟਰ ਬਰਾਮਦ ਹੋਏ ਨੇ, ਔਰ ਸਾਢੇ ਤਿੰਨ ਸੌ ਦੇ ਕਰੀਬ ਇਹ ਆਲਰੇਡੀ ਸਰਟੀਫਿਕੇਟ ਜਾਰੀ ਕਰ ਚੁੱਕੇ।
ਸਰ, ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀ ਤੇ ਮੇਨ ਦਫ਼ਤਰ ਕਿੱਥੇ ਸੀ ਇਹਦਾ?
ਇਹ ਫਤਿਹਪੁਰੀ ਦੇ ਵਿੱਚ ਸੀਗਾ ਜੀ, ਔਰ ਇਹ ਕਿੰਨੇ ਸਮੇਂ ਤੋਂ ਕੰਮ ਕਰ ਰਹੇ, ਤਫਤੀਸ਼ ਦੇ ਵਿੱਚ ਹਾਲੇ ਆਏਗਾ ਸਾਡੇ ਕੋਲ ਕਿ ਕਦ ਤੋਂ ਇਹ ਇੱਕ ਦੂਜੇ ਨਾਲ ਰਲੇ ਹੋਏ ਨੇ।
ਸਿਰਫ ਸੀਬੀਆਈ ਦੇ ਸਰਟੀਫਿਕੇਟ ਬਣਾਉਂਦੇ ਸੀ ਜਾਂ ਹੋਰ ਵੀ ਇਹਨਾਂ ਨੇ?
ਹਾਲੇ ਤੱਕ ਸੀਬੀਐਸਈ ਦੇ ਹੀ ਰਿਕਵਰ ਹੋਏ ਨੇ ਜੀ, ਬਾਕੀ ਤਫਤੀਸ਼ ਦਾ ਹਿੱਸਾ, ਹੋਰ ਕਿੱਥੋਂ ਕਿੱਥੋਂ ਆਉਂਦੇ ਆ, ਉਹਦੇ ਬਾਰੇ ਦੇਖਿਆ ਜਾਏਗਾ।
ਠੀਕ ਹੈ।